ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਪਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਗੀਤ ਮੈਨੂੰ ਅਮਰੀਕਾ ਤੋਂ ਸਰਜੀਤ ਕੌਰ ਬਰਾੜ ਭੈਣ ਨੇ ਭੇਜਿਆ। ਉਹ ਕਹਿੰਦੀ ਮੈਨੂੰ ਗੀਤ ਤਾਂ ਬਹੁਤ ਆਉਂਦੇ ਨੇ, ਬੋਲੀਆਂ ਬਹੁਤ ਆਉਂਦੀਆਂ ਨੇ, ਪਰ ਮੈਨੂੰ ਨੱਚਣਾ ਨਹੀਂ ਆਉਂਦਾ। ਅਤੇ ਉਹ ਮੇਰੀ ਉਮਰ ਦੀ ਹੋਈ ਹੈ, ਹੈ ਨਾ, ਮੋਗੇ ਕੋਲ ਦੀ। ਉਹ ਕਹਿੰਦੀ ਮੇਰਾ ਜੀਅ ਕਰਦਾ ਵੀ ਤੁਹਾਨੂੰ ਗੀਤ ਭੇਜਾਂ, ਅਤੇ ਫਿਰ ਮੈਨੂੰ ਉਹਨੇ ਕਈ ਗੀਤ ਭੇਜੇ। ਮੈਂ ਕਿਹਾ ਇਹ ਤਾਂ ਮੈਂ ਪਾ ਰੱਖੇ ਨੇ, ਫਿਰ ਆਹ ਨਵਾਂ ਗੀਤ ਮੈਂ ਵੀ ਨਹੀਂ, ਤੁਸੀਂ ਵੀ ਨਹੀਂ ਸੁਣਿਆ ਹੋਣਾ ਇਹਦੇ ਗੀਤ ਦੇ ਬੋਲ, ਅਤੇ ਅੱਜ ਮੈਂ ਤੁਹਾਨੂੰ ਨਵਾਂ ਹੀ ਗੀਤ ਸੁਣਾਉਣ ਲੱਗੀ ਹਾਂ। ਉਹ ਭੈਣ ਵੀ ਸੁਣੂਗੀ ਅੱਜ ਅਮਰੀਕਾ 'ਚ ਬੈਠੀ। ਮੈਂ ਕਿਹਾ ਵੀ ਦੋ ਚਾਰ ਦਿਨ ਤੁਹਾਡਾ ਗੀਤ ਪਾ ਦੂੰਗੀ, ਅਤੇ ਮੈਂ ਸੁਣਿਓ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈ ਵੀ ਜਿਵੇਂ ਪੰਡਤਾਂ ਕੋਲ ਪੁੱਛਣ ਲੱਗ ਜਾਂਦੇ, ਕਿਸੇ ਨੂੰ ਦਵਾਈ ਨਹੀਂ ਲੱਗਦੀ, ਸਰੀਰ ਕਸ਼ਟ ਦੂਰ ਨਹੀਂ ਹੁੰਦਾ। ਸ਼ਾਇਦ ਮੈਂ ਪਹਿਲਾਂ ਪਾ ਤਾ ਹੋਵੇ, ਇਹ ਦੁਬਾਰਾ ਰਿਪੀਟ ਕਰਦੀ ਹਾਂ, ਅਤੇ ਜੇ ਨਹੀਂ ਤਾਂ ਜਾਂ ਪਹਿਲੀ ਵਾਰ ਤੁਸੀਂ ਦੇਖ ਲਿਓ, ਜਿਹਨੇ ਲਿਖਿਆ ਹੋਇਆ ਲਿਖ ਲਿਆ ਹੋਇਆ, ਅਤੇ ਨਹੀਂ ਤਾਂ ਫਿਰ ਹੁਣ ਅੱਜ ਲਿਖ ਲਿਓ। ਅਤੇ ਉਹ ਵੀ ਪੰਡਤਾਂ ਕੋਲ ਜਾਣ ਦੀ ਲੋੜ ਨਹੀਂ, ਉਹ ਕਹਿੰਦੇ ਨੁਕਤਾ ਕਰਕੇ ਦੇਖੋ ਅਤੇ ਹਰ ਹਾਲਤ ਬੰਦੇ ਨੂੰ ਦਵਾਈ ਵੀ ਲੱਗਣ ਜਾਂਦੀ ਹੈ ਅਤੇ ਸਰੀਰਕ ਉਹਦਾ ਕਸ਼ਟ ਵੀ ਦੂਰ ਹੋ ਜਾਊਗਾ, ਹੈ ਨਾ। ਇਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਲਿਖ ਲਿਓ ਜ਼ਰੂਰ, ਹੈ ਨਾ। ਜ਼ਰੂਰ ਬਣਾ ਕੇ ਕਰਕੇ ਦੇਖਿਆ ਕਰੋ, ਕਿਹੜਾ ਕੋਈ ਮੁੱਲ ਲੱਗਦਾ। ਆਪਾਂ ਕਿਸੇ ਕੋਲ ਪੁੱਛਣ ਵੀ ਜਾਂਦੇ ਹਾਂ, ਫਿਰ ਉੱਥੇ ਤੱਕ ਅਗਲਾ ਪੈਸੇ ਵੀ ਲੈਂਦਾ। ਮੈਂ ਕਹਿੰਦੀ ਹਾਂ ਤੁਹਾਡਾ ਸਭ ਦਾ ਭਲਾ ਹੋਵੇ, ਮੈਨੂੰ ਦੱਸਣ ਵਾਲੀ ਨੂੰ ਮੈਨੂੰ ਵੀ ਮਾੜਾ ਮੋਟਾ ਫਿਰ ਤੁਸੀਂ ਅਸੀਸ ਦੇਣਗੇ, ਹੈ ਨਾ, ਅਤੇ ਮੇਰਾ ਵੀ ਨਾਲ ਭਲਾ ਹੋਊਗਾ। ਅਤੇ ਲਓ ਆ ਜਾਓ ਫਿਰ ਆਪਾਂ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਆ ਜਾਓ ਸਾਡੇ ਨਾਲ ਇਹ ਗੀਤ ਨੂੰ ਗਾਓ ਅਤੇ ਆਨੰਦ ਮਾਣੋ ਇਸ ਗੀਤ ਦਾ। ਆ ਜਾਓ ਫਿਰ ਲਾਈਏ ਰੌਣਕ, ਹੈ ਨਾ। ਕਾਂਟੇ ਕਰਾਏ ਵੇ ਸਿੰਘ ਜੀ, ਕਿਹੜੇ ਵੇਲੇ ਕਿਸ ਕੰਮ ਨੂੰ, ਰਾਤੀ ਨੀਂਦ ਨਾ ਆਵੇ ਵੇ ਸਿੰਘ ਜੀ, ਪੁੱਛ ਲਓ ਤਾਰਿਆਂ ਤੇ ਚੰਦ ਨੂੰ, ਸਾਡੀ ਹੰਸਾਂ ਦੀ ਜੋੜੀ ਵੇ। ਕਿਹੜੇ ਦੁਸ਼ਮਣ ਨੇ ਤੋੜੀ ਵੇ। ਕਹਿੰਦੇ ਉਹਦਾ ਘਰ ਵਾਲਾ ਤੇ ਨੌਕਰ ਜਾਂਦਾ ਸੀ, ਉਹ ਕਹਿੰਦੀ ਇਹ ਮੇਰੇ ਕਿਸ ਕੰਮ ਆਏ, ਕਿਉਂ ਕਰਾ ਕੇ ਦਿੱਤੇ? ਅਤੇ ਤੁਸੀਂ ਬਸ ਅਰਥ ਫਿਰ ਆਪੇ ਸਮਝ ਹੀ ਲਏ ਹੋਣਗੇ, ਇਹ ਮਤਲਬ ਇਹਦਾ, ਹੈ ਨਾ। ਅਤੇ ਅੱਗੇ ਫਿਰ ਉਹ ਕਹਿੰਦਾ, ਕਹਿੰਦੀ ਮੋੜੀ ਨੀ ਮੋੜੀ ਸਿਆਣੀ ਸੱਸੇ, ਪੁੱਤ ਨੂੰ ਨੌਕਰ ਜਾਂਦੇ ਨੂੰ ਮੋੜੀ ਵੇ। ਨਾ ਤੂੰ ਤੋੜੀ ਵੇ ਮੇਰੇ ਦਿਲਾਂ ਦਿਆ ਮਹਿਰਮਾ, ਮੇਰੀ ਸੱਜਰੀ ਪ੍ਰੀਤ ਨਾ ਤੋੜੀ ਵੇ। ਨਾ ਤੂੰ ਰੋਲੀ ਵੇ ਮੇਰੇ ਦਿਲਾਂ ਦਿਆ ਜਾਨੀਆਂ, ਮੇਰੀ ਸ਼ੈਲ ਜਵਾਨੀ ਨਾ ਰੋਲੀ ਵੇ। ਹਾਰੀ ਕਰਾਇਆ ਵੇ ਸਿੰਘ ਜੀ, ਕਿਹੜੇ ਵੇਲੇ ਕਿਸ ਕੰਮ ਨੂੰ ਰਾਤੀ ਨੀਂਦ ਨਾ ਆਵੇ ਵੇ। ਸਿੰਘ ਜੀ, ਪੁੱਛ ਲਓ ਤਾਰਿਆਂ ਤੇ ਚੰਦ ਨੂੰ, ਸਾਡੀ ਹੀਰ ਤੇ ਰਾਂਝੇ ਦੀ ਜੋੜੀ ਵੇ। ਕਿਹੜੇ ਦੁਸ਼ਮਣ ਨੇ ਤੋੜੀ ਵੇ। ਮੋੜੀ ਨੀ ਮੋੜੀ ਛੋਟੀਏ ਨਣਦੇ, ਵੀਰੇ ਨੂੰ ਨੌਕਰ ਜਾਂਦੇ ਨੂੰ ਮੋੜੀ ਵੇ। ਨਾ ਤੂੰ ਤੋੜੀ ਵੇ ਮੇਰੇ ਦਿਲਾਂ ਦਿਆ ਮਹਿਰਮਾ, ਸਾਡੀ ਸਜਰੀ ਪ੍ਰੀਤ ਨਾ ਤੋੜੀ ਵੇ।
ਨਾ ਤੂੰ ਰੋਲੀ ਵੇ ਦਿਲਾਂ ਦਿਆ ਜਾਨੀਆਂ, ਸਾਡੀ ਸ਼ੈਲ ਜਵਾਨੀ ਨਾ ਰੋਲੀ ਵੇ। ਟੀਕਾ ਕਰਾਇਆ ਵੇ ਸਿੰਘ ਜੀ, ਕਿਹੜੇ ਵੇਲੇ ਕਿਸ ਕੰਮ ਨੂੰ ਰਾਤੀ ਨੀਂਦ ਨਾ ਆਵੇ ਵੇ। ਸਿੰਘ ਜੀ, ਪੁੱਛ ਲਓ ਤਾਰਿਆਂ ਤੇ ਚੰਦ ਨੂੰ, ਡਾਰੋਂ ਕੂੰਜ ਵਿਛੋੜੀ ਵੇ। ਕਿਹੜੇ ਦੁਸ਼ਮਣ ਨੇ ਵਿਛੋੜੀ ਵੇ। ਮੋੜੀ ਵੇ ਮੋੜੀ ਛੋਟਿਆ ਦਿਉਰਾ, ਵੀਰੇ ਨੂੰ ਨੌਕਰ ਜਾਂਦੇ ਨੂੰ ਮੋੜੀ ਵੇ। ਨਾ ਤੂੰ ਤੋੜੀ ਵੇ ਵੇ ਮੇਰੇ ਦਿਲਾਂ ਦੀ ਮਹਿਰਮਾ, ਸਾਡੀ ਸਜਰੀ ਪ੍ਰੀਤ ਨਾ ਤੋੜੀ ਵੇ। ਨਾ ਤੂੰ ਰੋਲੀ ਵੇ, ਨਾ ਰੋਲੀ ਦਿਲ ਦੀਆਂ ਜਾਨੀਆਂ, ਸਾਡੀ ਸ਼ੈਲ ਜਵਾਨੀ ਨਾ ਰੋਲੀ ਵੇ।
ਰੋਲੀ ਵੇ।
ਲਓ ਜੀ, ਗੀਤ ਹੋਇਆ ਪੂਰਾ।
ਲਓ ਜੀ।
ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਅਤੇ ਸਾ ਅਸੀਂ ਤਾਂ ਬਜ਼ੁਰਗਾਂ ਜਦੋਂ ਮੁਟਿਆਰਾਂ ਕੁੜੀਆਂ ਗਾਉਣਗੀਆਂ, ਉਹਨਾਂ ਦੇ ਮੂੰਹੋਂ ਹੋਰ ਵੀ ਜ਼ਿਆਦਾ ਸਜੂਗਾ। ਅਤੇ ਤੁਹਾਨੂੰ ਸਮਝਾਉਣ ਵਾਸਤੇ ਫਿਰ ਸਾਨੂੰ ਤਾਂ ਗਾਉਣਾ ਪੈਂਦਾ ਨਾ। ਮੈਂ ਤਾਂ ਆਪਣਾ ਇਹ ਸੱਭਿਆਚਾਰ ਨੂੰ ਕਾਇਮ ਰੱਖਣ ਵਾਸਤੇ ਇਹ ਜਿਵੇਂ ਗੀਤ ਪਹਿਲਾਂ ਵੀ ਪਹਿਲਾਂ ਧੁਰ ਤੋਂ ਚਲੇ ਆਉਂਦੇ ਨੇ, ਜਿਵੇਂ ਇਹ ਗੀਤ ਮਾਤਾ ਨੇ ਜਿਵੇਂ ਮੈਨੂੰ ਭੈਣ ਨੇ ਭੇਜਿਆ ਸੀ, ਇਹ 'ਚ ਮੈਂ ਥੋੜ੍ਹੀ ਜਿਹੀ ਟੀਕਾ ਟਿੱਪਣੀ ਜਿਹੀ ਹੋਰ ਕਰਕੇ ਇਹਨੂੰ ਹੋਰ ਸੁਧਾਰ ਕਰਕੇ ਲਾਤਾ, ਹੈ ਨਾ। ਇਸ ਤਰ੍ਹਾਂ ਅੱਗੇ ਦੀ ਅੱਗੇ ਕਦੇ ਟੱਪੇ ਬਦਲਦੇ ਰਹਿੰਦੇ ਨੇ, ਗੀਤ ਉਹੀ ਹੁੰਦੇ ਨੇ। ਕੋਈ ਭੈਣ ਨੂੰ ਨਹੀਂ ਐਂ ਠੀਕ ਲੱਗਿਆ, ਉਹਨੇ ਦੂਜਾ ਲਾਤਾ ਵਿੱਚ, ਹੈ ਨਾ। ਇਹ ਐਂ ਪੀੜ੍ਹੀ ਦਰ ਪੀੜ੍ਹੀ ਫਿਰ ਇਹ ਚੱਲੇ ਜਾਂਦੇ ਨੇ, ਗਾਈ ਜਾਂਦੀਆਂ ਨੇ। ਅਤੇ ਉਹਨਾਂ ਨੇ ਮੈਨੂੰ ਹੋਰ ਵੀ ਗੀਤ ਭੇਜੇ ਨੇ ਅਤੇ ਮੈਂ ਉਹਨਾਂ ਦੇ ਥੋੜ੍ਹੇ ਥੋੜ੍ਹੇ ਬੋਲ ਅਲੱਗ ਦੇ ਨੇ, ਮੈਂ ਕਿਹਾ ਉਹ ਵੀ ਮੈਂ ਜ਼ਰੂਰ ਪਾਊਂਗੀ। ਵੈਸੇ ਮੇਰੇ ਪਾਏ ਹੋਏ ਨੇ, ਉਹ ਕਹਿੰਦੇ ਜੀ ਠੀਕ ਹੈ ਤੁਸੀਂ ਪਾਇਓ।
ਇਹ ਮੇਰੀ ਭਾਬੀ ਬੁੜੀ ਕਹਾਉਂਦੀ ਆਪ ਨੂੰ, ਮੈਂ ਇਹ ਇਹ ਬੁੜੀ ਨਹੀਂ ਹੈਗੀ, ਮੈਂ ਵੀ ਮੁਟਿਆਰ ਹਾਂ, ਇਹ ਵੀ ਮੁਟਿਆਰ ਹੈ। ਹਾਂ, ਬੋਲ ਸਾਡੇ ਸਹੀ ਨੇ, ਮੈਂ ਤਾਂ ਇਹਦੇ ਨਾਲ ਮੁਟਿਆਰ ਹਾਂ ਵੀ ਇਹ ਬੁੜੀ ਕਹਾਉਂਦੀ ਹੈਗੀ।
ਅੱਛਾ, ਹਾਂ ਹਾਂਜੀ, ਗੀਤ ਗਾ ਕੇ ਫਿਰ ਅਸੀਂ ਮੁਟਿਆਰਾਂ ਹੀ ਬਣੇ ਰਹਿੰਦੇ ਹਾਂ ਤੁਹਾਡੇ ਨਾਲ ਹੱਸ ਖੇਡ ਕੇ, ਹੈ ਨਾ।
ਹਾਂ।
ਮਾੜਾ ਮੋਟਾ ਇੱਧਰ ਟੈਨਸ਼ਨ ਫਰੀ ਹੋ ਜਾਂਦੇ ਹਾਂ ਅਤੇ ਨਾਲੇ ਆਪਣੇ ਸੱਭਿਆਚਾਰ ਨੂੰ ਸਾਂਭੀ ਜਾਂਦੇ ਹਾਂ। ਪੁਰਾਣੀਆਂ ਯਾਦਾਂ ਮਾਂ ਬਾਪ ਦੀਆਂ, ਭੈਣ ਭਾਈਆਂ ਦੀਆਂ ਸਾਰੀਆਂ ਯਾਦ ਕਰੀ ਜਾਂਦੇ ਹਾਂ, ਫਿਰ ਆਪੇ ਅਸੀਂ ਜਵਾਨ ਰਹਿੰਦੇ ਹਾਂ। ਨਹੀਂ ਤਾਂ ਫਿਰ ਨਿੰਦਿਆ ਚੁਗਲੀ 'ਚ ਰਹੀਏ, ਫਿਰ ਉਸ ਪਾਸੇ ਪੈ ਜਾਈਏ, ਹੈ ਨਾ। ਇਸ ਪਾਸੇ ਲੱਗੇ ਹੋਏ ਹਾਂ, ਵਧੀਆ ਪਰਮਾਤਮਾ, ਹੈ ਨਾ, ਨਾਲੇ ਤੁਹਾਨੂੰ ਹਸਾਉਂਦੇ ਨਾਲ ਆਪ ਹੱਸੀ ਜਾਂਦੇ ਹਾਂ। ਅਤੇ ਲਓ ਆ ਜਾਓ ਫਿਰ ਆਪਾਂ ਉਹ ਨੁਕਤੇ ਵੱਲ, ਹੈ ਨਾ। ਇਹ ਇੱਕ ਉਪਾਅ ਵੀ ਸਰੀਰਕ ਕਸ਼ਟ ਹਰ ਹਾਲਤ ਤੁਹਾਡਾ, ਮਤਲਬ ਕਹਿੰਦੇ ਵੀ ਦੱਸਿਆ ਪੰਡਤ ਜੀ ਨੇ ਵੀ ਠੀਕ ਹੋ ਜੂਗਾ, ਕਿਸੇ ਪੰਡਤਾਂ ਕੋਲੇ ਜਾਣ ਦੀ ਲੋੜ ਨਹੀਂ। ਕਹਿੰਦੇ ਜੇ ਕਮਰ ਦਰਦ ਹੈ, ਮੋਢੇ ਗੋਡੇ ਦੁਖਦੇ ਨੇ, ਆਹ ਕੰਧਾ ਦੁਖਦਾ, ਅੱਖਾਂ ਵਿੱਚ ਜਲਣ ਹੁੰਦੀ ਹੈ, ਹੈ ਨਾ, ਸਿਰ ਦੁਖਦਾ ਅਤੇ ਕੋਈ ਵੀ ਬਿਮਾਰੀ ਹੈ ਚਾਹੇ, ਤਾਂ ਤੁਸੀਂ ਕਰੋ ਇਹ ਉਪਾਅ। ਕਾਪੀ ਪੈਨਸਲ ਲੈ ਕੇ ਬੈਠੇ ਹੋ ਨਾ, ਇਹ ਉਪਾਅ ਤੁਸੀਂ ਸੋਮਵਾਰ ਦੇ ਦਿਨ, ਸੋਮਵਾਰ ਨੂੰ ਪਰ ਅਸ਼ਟਮੀ ਹੋਵੇ, ਮਤਲਬ ਅੱਠੇ ਹੋਵੇ ਸੋਮਵਾਰ ਦੀ। ਜੇ ਸੋਮਵਾਰ ਦੀ ਅੱਠੇ ਹੈ ਤਾਂ ਚੌਦਾਂ ਦਾਣੇ ਛੋਲਿਆਂ ਦੀ ਦਾਲ ਦੇ, ਪੀਲੀ ਦਾਲ ਨਹੀਂ ਛੋਲਿਆਂ ਦੀ, ਉਹ ਚੌਦਾਂ ਦਾਣੇ ਛੋਲਿਆਂ ਦੇ ਲੈ ਲਓ ਤੁਸੀਂ ਗਿਣ ਕੇ, ਤਾਂ ਉਹ ਲੈ ਕੇ ਬਿਮਾਰ ਦੇ ਉੱਪਰ ਦੀ ਚੌਦਾਂ ਵਾਰ ਭਗਵਾਨ ਸ਼ੰਕਰ ਦਾ ਨਾਮ ਲੈ ਕੇ ਚੌਦਾਂ ਵਾਰ ਉਹਦੇ ਤੋਂ ਦੀ ਤੁਸੀਂ ਵਾਰ ਕੇ, ਹੈ ਨਾ, ਫਿਰ ਸ਼ਿਵ ਮੰਦਰ 'ਤੇ ਚਲੇ ਜਾਓ, ਸ਼ਿਵਲਿੰਗ 'ਤੇ ਚੜ੍ਹਾਇਓ ਉਹ ਉਹ ਉਸ ਵਿਅਕਤੀ ਦਾ ਸਰੀਰ ਕਸ਼ਟ ਬੰਦ ਹੋ ਜਾਊਗਾ। ਕੁਛ ਤੁਸੀਂ ਦੇਖੋਗੇ, ਕਹਿੰਦੇ ਨਾਲ ਦੀ ਨਾਲ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਅਤੇ ਸਰੀਰ ਕਸ਼ਟ ਉਸਦਾ, ਕੋਈ ਵੀ ਬਿਮਾਰ ਵਿਅਕਤੀ ਉਹਦਾ ਠੀਕ ਹੋ ਜਾਊਗਾ। ਅਤੇ ਇਹ ਜ਼ਰੂਰ ਕਰਕੇ ਜ਼ਰੂਰ ਦੇਖਣਾ ਵੀ ਕਿਸੇ ਢਿੱਲ ਮੱਠ ਹੈ, ਕੋਈ ਦਵਾਈ ਨਹੀਂ ਲੱਗਦੀ, ਹੈ ਨਾ, ਅਤੇ ਕਮਰ ਦਰਦ ਹੈ, ਮੋਢੇ ਦਰਦ ਹੈ, ਕੰਧਾਂ ਅੱਖਾਂ ਜਲਣ ਹੈ, ਕੋਈ ਵੀ ਕੋਈ ਵੀ ਚਾਹੇ ਬਿਮਾਰੀ ਹੈ, ਸਮਝ ਗਏ। ਦੂਜੀ ਵਾਰ ਫੇਰ ਮੈਂ ਦੱਸਦੀ ਹਾਂ, ਸੋਮਵਾਰ ਹੋਵੇ ਅਤੇ ਅਸ਼ਟਮੀ ਹੋਵੇ, ਪਰ ਸੋਮਵਾਰ ਦੀ ਅਸ਼ਟਮੀ ਹੋਵੇ, ਇਹ ਜ਼ਰੂਰ ਯਾਦ ਰੱਖਣਾ ਤੁਸੀਂ, ਐ ਨਹੀਂ ਵੀ ਕਿਸੇ ਸੋਮਵਾਰ ਕਰਿਓ। ਤਾਂ ਚੌਦਾਂ ਦਾਣੇ ਲੈ ਲਿਓ ਛੋਲਿਆਂ ਦੀ ਦਾਲ ਦੇ, ਚੌਦਾਂ ਵਾਰ ਉਹਦੇ ਸਿਰ ਤੋਂ ਦੀ ਵਾਰ ਕੇ ਤਾਂ ਫਿਰ ਸ਼ਿਵਲਿੰਗ 'ਤੇ ਜਾ ਕੇ ਚੜ੍ਹਾਇਓ। ਸ਼ਿਵ ਸ਼ੰਕਰ ਦਾ ਨਾਮ ਲੈ ਕੇ ਹੀ ਤੁਸੀਂ ਉਹ ਵਾਰਨੇ ਨੇ, ਭੋਲੇ ਸ਼ੰਕਰ ਵੀ ਇਹਨੂੰ ਰਾਜੀ ਖੁਸ਼ੀ ਕਰ ਮਰੀਜ਼ ਨੂੰ, ਹੈ ਨਾ। ਤਾਂ ਤੁਸੀਂ ਉੱਥੇ ਸ਼ਿਵਲਿੰਗ 'ਤੇ ਚੜ੍ਹਾਓ, ਹਰ ਹਾਲਤ ਕਹਿੰਦੇ ਉਹ ਵਿਅਕਤੀ ਤੰਦਰੁਸਤ ਹੋ ਜੂ, ਜੇ ਦਵਾਈ ਨਹੀਂ ਲੱਗਦੀ ਦਵਾਈ ਲੱਗਣ ਲੱਗ ਜੂਗੀ ਅਤੇ ਪਰਮਾਤਮਾ ਭਲੀ ਕਰੂਗਾ। ਅਤੇ ਲਓ ਲਿਖ ਲਿਆ ਤੁਸੀਂ ਇਹ ਨੁਕਤਾ, ਇਹਨੂੰ ਜ਼ਰੂਰ ਕਰਕੇ ਦੇਖਿਓ। ਅਤੇ ਕਿਤੇ ਕਿਸੇ ਪੰਡਤ ਨੂੰ ਪੁੱਛਣ ਦੀ, ਪੰਡਤ ਨੇ ਵੀ ਇਹੀ ਕੁਛ ਦੱਸਣਾ, ਜਾਂ ਜੋ ਵੀ ਉਹ ਆਪਦਾ ਉਪਾਅ ਦੱਸਦਾ, ਇਹ ਵੀ ਪੰਡਤਾਂ ਨੂੰ ਦੱਸਿਆ, ਮੈਂ ਤੁਹਾਨੂੰ ਪਹੁੰਚਾਇਆ ਤੁਹਾਡੇ ਕੋਲੇ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।